ਸਤਿ ਸ਼੍ਰੀ ਅਕਾਲ ਜੀ। ਮੇਰੀ ਡਿਊਟੀ ਕੁਝ ਥੋੜ੍ਹਾ ਜਿਹਾ ਆਊਟ ਏਰੀਆ 'ਚ ਸੀਗੀ, ਜਿੱਥੇ ਕਿ ਕਾਫੀ ਜੰਗਲ ਏਰੀਆ ਕਹਿ ਸਕਦੇ ਹਾਂ, ਰੇਲਵੇ ਲਾਈਨ ਵੀ ਲੰਘਦੀ ਆ, ਤਾਂ ਕੁਝ ਆਪਣੇ ਝਾੜੀਆਂ ਵਗੈਰਾ ਆ। ਉਹ ਝਾੜੀਆਂ ਦੇਖ ਕੇ ਮੈਨੂੰ ਯਾਦ ਸਟੋਰੀ ਇੱਕ ਆ ਗਈ। ਉਹਦੇ ਵਿੱਚ ਸਟੋਰੀ 'ਚ ਇਹ ਆ ਵੀ ਮੈਂ ਕਿਸੇ ਸੋਸ਼ਲ ਮੀਡੀਆ 'ਤੇ ਦੇਖੀ ਸੀ ਵੀ ਇੱਕ ਸੱਪ ਝਾੜੀਆਂ ਦੇ ਵਿੱਚ ਫਸ ਜਾਂਦਾ, ਤਾਂ ਅਤੇ ਉੱਥੇ ਦੀ ਇੱਕ ਇਨਸਾਨ ਲੰਘਣ ਲੱਗਦਾ। ਵੀ ਇਨਸਾਨ ਦੀ ਚੰਗੇ ਇਨਸਾਨ ਜਿਹੜੀ ਉਹਦੀ ਫਿਤਰਤ ਇਹ ਹੁੰਦੀ ਆ ਵੀ ਮੈਂ ਇਹਨਾਂ ਨੂੰ ਜਾਣੀ ਕੋਈ ਵੀ ਆ, ਕੋਈ ਜੇ ਮੁਸ਼ਕਿਲ 'ਚ ਆ ਤਾਂ ਉਹਦੀ ਹੈਲਪ ਕਰ ਦੇਵਾਂ, ਤਾਂ ਉਹ ਸੱਪ ਫਸਿਆ ਦੇਖ ਕੇ ਉਹਨੂੰ ਕੱਢ ਦਿੰਦਾ ਆ। ਲੇਕਿਨ ਸੱਪ ਜਦੋਂ ਕੱਢ ਕੇ ਜਦੋਂ ਚੱਲਣ ਲੱਗਦਾ, ਸੱਪ ਉਹਨੂੰ ਡੰਗਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਜਿਸ ਇਸੇ ਤਰ੍ਹਾਂ ਇਨਸਾਨ ਵੀ ਆ ਵੀ ਜਿਹੜੇ ਬੁਰਾ ਉਹਨੇ ਨੁਕਸਾਨ ਕਰਨਾ ਹੀ ਕਰਨਾ, ਜਿੰਨਾ ਮਰਜ਼ੀ ਉਹਦਾ ਭਲਾ ਕਰ ਲਓ। ਉਹ ਇੱਕ ਜਦੋਂ ਉਹਨੂੰ ਡੰਗਣ ਲੱਗਦਾ, ਉਹ ਕਹਿੰਦਾ ਮੈਂ ਤੇਰਾ ਯਾਰ ਭਲਾ ਕੀਤਾ, ਤੂੰ ਮੇਰਾ ਧੰਨਵਾਦ ਕਰ, ਤੂੰ ਮੈਨੂੰ ਕਿਉਂ ਕੱਟਣ ਲੱਗਾ, ਵੀ ਮੈਨੂੰ ਕਿਉਂ ਮਾਰਨਾ ਚਾਹੁੰਦਾ? ਉਹ ਕਹਿੰਦਾ ਮੇਰੀ ਫਿਤਰਤ ਆ, ਉਹ ਮੈਂ ਤੈਨੂੰ ਡੰਗਾਂਗਾ ਹੀ। ਉਹ ਬਹਿਸ 'ਤੇ ਆ, ਤਾਂ ਉਹ ਕਹਿੰਦਾ ਨਹੀਂ, ਇੱਦਾਂ ਨਾ ਕਰੀ, ਤੂੰ ਮੈਨੂੰ ਮਾਰੀ ਨਾ। ਅਤੇ ਉਹ ਕਹਿੰਦਾ ਚੱਲ ਆਪਾਂ ਫੈਸਲਾ ਕਰਾ ਲੈਂਦੇ। ਉੱਥੇ ਇੱਕ ਗਾਂ ਲੰਘਣ ਲੱਗਦੀ, ਉਹ ਗਾਂ ਨੂੰ ਆਵਾਜ਼ ਮਾਰ ਲੈਂਦੇ ਆ। ਗਾਂ ਜਦੋਂ ਨੇੜੇ ਆਉਂਦੀ ਆ ਤਾਂ ਗਾਂ ਨੂੰ ਕਹਿੰਦੇ ਵੀ ਸੱਪ ਨੂੰ, ਜਦੋਂ ਉਹਨੂੰ ਇਹ ਸਾਰੀ ਸਟੋਰੀ ਦੱਸਦੇ ਆ ਵੀ ਇੱਦਾਂ ਹੋਈ, ਉਹ ਸੱਪ ਨੂੰ ਕਹਿੰਦੀ ਤੂੰ ਇਹਨੂੰ ਮਾਰ ਦੇ, ਕਿਉਂਕਿ ਇਹਨੂੰ ਕੁਝ ਇਨਸਾਨ ਬੁਰੇ ਵੀ ਹੁੰਦੇ ਆ, ਕੁਝ ਕੰਮ ਬੁਰੇ ਵੀ ਕਰਦਾ ਆ। ਉਹ ਕਹਿੰਦਾ ਕਿਉਂ, ਮੈਂ ਤੈਨੂੰ ਕੀ ਕਿਹਾ? ਉਹ ਕਹਿੰਦੇ ਇਹ ਇਨਸਾਨ ਨੇ ਮੇਰਾ ਜਿੰਨੀ ਦੇਰ ਮੈਂ ਦੁੱਧ ਦਿੰਦੀ ਸੀ ਤਾਂ ਉਨੀ ਦੇਰ ਤਾਂ ਇਹਨੇ ਮੈਨੂੰ ਪੱਠੇ ਵੀ ਪਾਉਂਦਾ ਰਿਹਾ, ਸਭ ਕੁਝ ਕਰਦਾ ਰਿਹਾ, ਲੇਕਿਨ ਜਦੋਂ ਮੈਂ ਦੁੱਧ ਦੇਣੋਂ ਹਟ ਗਈ ਤਾਂ ਇਹਨੇ ਮੈਨੂੰ ਜੰਗਲ 'ਚ ਛੱਡ ਦਿੱਤਾ। ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਇਨਸਾਨ ਨਾਲ ਜਿੰਨਾ ਚਿਰ ਕਿਸੇ ਪੈਸਾ ਮਿਲਦਾ ਕਿਸੇ ਤੋਂ ਜਾਂ ਕੁਝ ਵੀ ਮਿਲਦਾ, ਲਾਲਚ ਉਨੀ ਦੇਰ ਠੀਕ ਹੈ, ਜਦੋਂ ਪੈਸਾ ਵਗੈਰਾ ਮਿਲਣਾ ਬੰਦ ਹੋ ਜਾਂਦਾ ਤਾਂ ਉਹ ਛੱਡ ਕੇ ਚੱਲ ਜਾਂਦਾ। ਉਹ ਹਾਲਾਤ ਆ ਵੀ ਇਹਨੇ ਕਿਤੇ ਉਹਨੇ ਕੀ ਕੀਤਾ, ਗਾਂ ਵੀ ਜੋ ਫਿਰ ਉੱਥੋਂ ਇੱਕ ਗਧਾ ਆ ਜਾਂਦਾ। ਉਹ ਕਹਿੰਦੇ ਚਲੋ ਗਧੇ ਤੋਂ ਹੀ ਸਲਾਹ ਲੈ ਲੈਂਦੇ ਹਾਂ ਵੀ ਇਹ ਤਾਂ ਫੈਸਲਾ ਨਹੀਂ ਕਰ ਪਾ ਰਹੇ। ਤਾਂ ਗਧੇ ਨੂੰ ਇਨਸਾਨ ਨੇ ਆਵਾਜ਼ ਮਾਰੀ ਤਾਂ ਗਧਾ ਉਹ ਫਿਰ ਸੱਪ ਨੂੰ ਕਹਿੰਦਾ ਇਹਨੂੰ ਮਾਰ ਦੇ। ਜਦ ਗਧਾ ਉਹਨੂੰ ਕਹਿ ਦਿੰਦਾ ਵੀ ਮੈਂ ਵੀ ਇਹਨੂੰ ਮਾਰ ਦੇ, ਤਾਂ ਉਹ ਇਨਸਾਨ ਕਹਿੰਦਾ ਯਾਰ ਮੈਂ ਤੇਰਾ ਕੀ ਵਿਗਾੜਿਆ? ਤਾਂ ਸੱਪ ਨੂੰ ਉਹ ਦੱਸਦਾ, ਕਹਿੰਦਾ ਮੈਨੂੰ ਮੈਂ ਇਹਨੂੰ ਵਿਗਾੜਨਾ ਕੀ, ਇਹਨੇ ਮੇਰੇ ਤੋਂ ਜਿੰਨੀ ਦੇਰ ਮੈਂ ਭਾਰ ਢੋ ਸਕਦਾ ਸੀ ਮੇਰੇ ਤੋਂ ਇਹਨੇ ਕੰਮ ਲਿਆ, ਬਾਅਦ ਦੇ ਵਿੱਚ ਮੈਨੂੰ ਛੱਡ ਦਿੱਤਾ ਜੰਗਲ ਦੇ ਵਿੱਚ, ਹੁਣ ਮੈਂ ਭਟਕਦਾ ਫਿਰਦਾ। ਤਾਂ ਫਿਰ ਉਹ ਕਹਿੰਦੇ ਇਹ ਵੀ ਨਹੀਂ ਫੈਸਲਾ ਕਰ ਸਕੇ। ਅਤੇ ਉੱਧਰੋਂ ਇੱਕ ਬਾਂਦਰ ਜਾਂਦਾ, ਤਾਂ ਕਹਿੰਦੇ ਚਲੋ ਇਹ ਤੋਂ ਸਲਾਹ ਲੈ ਕੇ ਦੇਖ ਲੈਂਦੇ ਹਾਂ। ਉਹ ਕਈ ਵਾਰੀ ਕਹਿੰਦੇ ਨੇ ਮੂਰਖ ਤੋਂ ਮੂਰਖ ਇਨਸਾਨ, ਜਾਣੀ ਕਿ ਵੈਸੇ ਬਾਂਦਰ ਕਹਿ ਦਿੱਤਾ, ਮੂਰਖ ਤੋਂ ਮੂਰਖ ਇਨਸਾਨ ਵੀ ਚੰਗੀ ਸਲਾਹ ਦੇ ਜਾਂਦਾ ਜਾਂ ਬਚਾਅ ਕਰ ਜਾਂਦਾ। ਉਹ ਕਹਿੰਦਾ ਕੀ ਆ ਸਟੋਰੀ, ਪਹਿਲਾਂ ਮੈਨੂੰ ਦੋਨੇ ਜਣੇ ਦੱਸੋ, ਸੱਪ ਨੂੰ ਅਤੇ ਇਨਸਾਨ ਨੂੰ। ਅਤੇ ਉਹ ਬੰਦੇ ਨੂੰ ਜਦੋਂ ਇਹ ਕਹਿੰਦਾ ਵੀ ਇੱਦਾਂ ਕਰ ਵੀ ਜੋ ਪਹਿਲੇ ਸਿਚੁਏਸ਼ਨ ਸੀ ਉਹ 'ਚ ਹੀ ਆਓ, ਸੱਪ ਨੂੰ ਵੀ ਕਹਿ ਦਿੰਦਾ ਵੀ ਜਿੱਦਾਂ ਜੋ ਹੋਇਆ ਪਹਿਲਾਂ ਉਹ ਸਟੋਰੀ ਦੱਸ ਦਿੰਦੇ, ਬਾਅਦ ਦੇ ਵਿੱਚ ਉਹ ਉਹੀ ਕਰਨ ਕਹਿੰਦਾ ਵੀ ਚਲੋ ਫਿਰ ਉੱਦਾਂ ਮੈਨੂੰ ਕਰਕੇ ਦਿਖਾਓ, ਇੱਦਾਂ ਨਹੀਂ ਮੈਨੂੰ ਪਤਾ ਲੱਗਦਾ, ਪ੍ਰੈਕਟੀਕਲ ਕਰਕੇ ਦਿਖਾਓ। ਉਹ ਪ੍ਰੈਕਟੀਕਲ ਕੀ, ਉਹਨੂੰ ਝਾੜੀਆਂ ਦੇ ਵਿੱਚ ਸੱਪ ਵੜਦਾ, ਉੱਦਾਂ ਹੀ ਉਹ ਸ ਜਿੱਦਾਂ ਕਿਉਂਕਿ ਝਾੜੀਆਂ ਇੱਦਾਂ ਬਹੁਤ ਜ਼ਿਆਦਾ ਸੀ, ਉਹ ਇੱਦਾਂ ਦਾ ਉਲਝ ਜਾਂਦਾ, ਫਿਰ ਉੱਥੇ ਫਸ ਜਾਂਦਾ। ਅਤੇ ਬੰਦੇ ਨੂੰ ਕਹਿੰਦਾ ਹੁਣ ਤੂੰ ਕੱਢੂੰਗਾ? ਕਹਿੰਦਾ ਲੱਗਾ ਕੱਢਣ, ਕਹਿੰਦਾ ਭੱਜ ਜਾ ਹੁਣ, ਹੁਣ ਤੈਨੂੰ ਮੇਰੀ ਇਹੀ ਸਲਾਹ ਆ ਵੀ ਤੂੰ ਭੱਜ ਜਾ, ਬਚਾ ਹੋ ਗਿਆ ਤੇਰਾ, ਬਚਾ ਤੈਨੂੰ ਬਚਾ ਤਾ, ਜਾਂ ਭੱਜ ਜਾ, ਬਚਾ ਹੁੰਦਾ ਤਾਂ ਕਰ ਲਾ ਆਪਣਾ। ਤਾਂ ਉਹ ਸੱਪ ਉੱਥੇ ਫਸ ਜਾਂਦਾ ਤਾਂ ਬੰਦਾ ਦੌੜ ਜਾਂਦਾ। ਕਹਿਣ ਦਾ ਮਤਲਬ ਇਹ ਆ, ਕਈ ਵਾਰੀ ਮਾੜੇ ਤੋਂ ਮਾੜਾ ਇਨਸਾਨ ਬਹੁਤ ਚੰਗੀ ਸਲਾਹ ਦੇ ਜਾਂਦਾ, ਅਤੇ ਜਿਹੜਾ ਕਿਸੇ ਦਾ ਬਚਾਅ ਕਰਦੇ ਆ ਉਹ ਨੁਕਸਾਨ ਕਰ ਜਾਂਦਾ, ਅਤੇ ਇਨਸਾਨ ਖੁਦ ਵੀ ਗਲਤੀਆਂ ਕਰ ਲੈਂਦਾ ਆ ਵੀ ਜਿਹੜਾ ਕਿਸੇ ਦਾ ਜਿਹੜਾ ਜਿਹਤੋਂ ਫਾਇਦਾ ਲੈਂਦਾ ਉਹਨੂੰ ਬਾਅਦ ਦੇ ਵਿੱਚ ਪਰੇਸ਼ਾਨ ਕਰ ਦਿੰਦਾ। ਜਾਂ ਅੱਜ ਕੱਲ੍ਹ ਦਾ ਇਨਸਾਨ ਜਿਸ ਤਰ੍ਹਾਂ ਜਿੰਨਾ ਚਿਰ ਪੈਸਾ ਮਿਲਦਾ ਕਿਸੇ ਪਾਸਿਓਂ ਤਾਂ ਉਨੀ ਦੇਰ ਤੁਹਾਡਾ ਆ, ਨਹੀਂ ਤਾਂ ਫਿਰ ਸਾਈਡ 'ਤੇ ਜਾਂ ਉਹਨੂੰ ਛੱਡ ਕੇ ਚੱਲ ਜਾਂਦਾ ਜਾਂ ਉਹਦਾ ਸਾਥ ਨਹੀਂ ਦਿੰਦਾ। ਤਾਂ ਬਾਕੀ ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਸ਼ੇਅਰ ਕਰ ਦਿਓ, ਤਾਂ ਜੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। Thanks for watching. ਤਾਂ ਇੱਕ ਵਾਰ।